ਆਪਾਂ ਸਾਰੇ ਹੀ ਗੁਰਦੁਆਰੇ ਜਾਂਦੇ ਹਾਂ, ਕਈ ਵਾਰੀ ਕਿਸੇ ਟਾਈਮ ਆਪਣੇ ਕੋਲੇ ਪੈਸਾ ਨਹੀਂ ਹੁੰਦਾ, ਗੁਰਦੁਆਰੇ ਜਾਂਦੇ ਹਾਂ ਨਾ ਆਪਾਂ। ਪੁਰਾਣੇ ਸਮੇਂ ਵਿੱਚ ਜਿਹੜੀਆਂ ਬੀਬੀਆਂ ਹੁੰਦੀਆਂ ਉਹ ਆਟਾ ਲੈ ਕੇ ਜਾਂਦੀਆਂ ਕੌਲੀ 'ਚ, ਕਣਕ ਲੈ ਕੇ ਜਾਂਦੀਆਂ। ਉਹ ਬੀਬੀਆਂ ਕਿੱਧਰ ਗਈਆਂ ਭਲਾ? ਕੁਛ ਦੁਨੀਆ ਤੋਂ ਚੱਲ ਵਸੀਆਂ, ਕੁਛ ਸਮਾਂ ਹੀ ਬਦਲ ਗਿਆ ਵੀ ਚਲੋ ਹੁਣ ਇੱਕ ਰੁਪਈਆ ਦਿਓ ਗੁਰਦੁਆਰੇ, ਚਲੋ ਵੀ ਕੰਮ ਨਿਬੜਿਆ। ਗੁਰੂ ਘਰ ਦੇ ਵਿੱਚ ਗੁਰੂ ਇਹ ਨਹੀਂ ਕਹਿੰਦਾ ਵੀ ਸਿੱਖਾ ਤੂੰ ਰੁਪਈਆ ਨਹੀਂ ਲੈ ਕੇ ਆਇਆ ਤੇ ਮੈਂ ਤੇਰੀ ਕੋਈ ਇੱਛਾ ਨਹੀਂ ਪੂਰੀ ਕਰਨੀ। ਗੁਰੂ ਸਾਹਿਬ ਅੱਜ ਵੀ ਇੱਛਾ ਪੂਰੀ ਕਰਦੇ ਐ, ਪਰ ਇਹ ਜਾਣੋ ਵੀ ਜਦੋਂ ਉਹਨਾਂ ਸਮਿਆਂ ਵਿੱਚ ਬੀਬੀਆਂ ਗੁਰੂ ਘਰ ਕੌਲੀ ਵਿੱਚ ਆਟਾ ਲੈ ਕੇ ਜਾਂਦੇ ਜਾਂ ਕਣਕ ਲੈ ਕੇ ਜਾਂਦੀਆਂ, ਉਦੋਂ ਬਰਕਤਾਂ ਬਹੁਤ ਜ਼ਿਆਦਾ ਹੁੰਦੀਆਂ ਸੀਗੀਆਂ। ਉਦੋਂ ਸਾਡੇ ਪਰਿਵਾਰਾਂ ਦਾ ਭਰੱਪਾ ਵੀ ਜ਼ਿਆਦਾ ਹੁੰਦਾ ਸੀਗਾ, ਅੱਜ ਵਿਖਰ ਗਿਆ ਕੰਮ। ਗੁਰੂ ਘਰ ਜੇ ਕੋਈ ਆਟਾ ਲੈ ਕੇ ਜਾਂਦਾ ਤੇ ਕਿੰਨੇ ਉਹ ਮਤਲਬ ਇੱਕ ਕੌਲੀ ਗਈ ਹੈ ਤੇ ਹਿੱਸਾ ਪਿਆ, ਕਿੰਨੇ ਲੋਕਾਂ ਨੇ ਉਹ ਪ੍ਰਸ਼ਾਦਾ ਛਕਣਾ ਉੱਥੇ ਜਿਹੜਾ ਪ੍ਰਸ਼ਾਦਾ ਤਿਆਰ ਹੋਏਗਾ। ਇਹ ਕਹਿ ਲੈ ਵੀ ਇੱਕ ਕੌਲੀ ਆਟੇ ਦੀ ਤੁਹਾਡੀ ਕਿੰਨੇ ਸਰੀਰਾਂ ਦੇ ਮੂੰਹ ਵਿੱਚ ਪਈ, ਕਿੰਨੇ ਲੋਕ ਅਸੀਸਾਂ ਦਿੰਦੇ ਹੋਣਗੇ। ਮਤਲਬ ਇਹੋ ਜਿਹੀ ਸੇਵਾ ਕਰੋ ਪਿਆਰਿਓ, ਆਟੇ ਦੀ ਸੇਵਾ ਕਰਨੀ, ਕਣਕ ਦੀ ਸੇਵਾ ਕਰਨੀ, ਇਹਦੇ ਨਾਲ ਘਰਾਂ ਵਿੱਚ ਬਰਕਤਾਂ ਆਉਂਦੀਆਂ ਰਹਿੰਦੀਆਂ ਨੇ। ਗੁਰੂ ਘਰ ਜਿਹੜਾ ਦਾਨ ਪੁੰਨ ਕਰਦਾ ਹੈ।